ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Sanjha TV, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਇਸ ਵੇਲੇ ਦੀ ਵੱਡੀ ਖਬਰ ਕਿਲਿਆ ਸਿੰਘ ਵਾਲੇ ਤੋਂ ਸਾਹਮਣੇ ਆ ਰਹੀ ਹੈ। ਇੱਕ ptaka factory ਦੇ ਵਿੱਚ ਅਚਾਨਕ ਅੱਗ ਲੱਗੀ। ਅੱਗ ਲੱਗਣ ਤੋਂ ਬਾਅਦ ਮਲਬਾ ਹੇਠਾਂ ਡਿੱਗਦਾ ਤੇ ਜਿਸ ਦੇ ਵਿੱਚ 50 ਤੋਂ ਜ਼ਿਆਦਾ ਮਜ਼ਦੂਰ ਇਸ ptaka factory ਦੇ ਵਿੱਚ ਕੰਮ ਕਰ ਰਹੇ ਸੀ। ਮੁੱਢਲੀ ਜਾਣਕਾਰੀ ਤੋਂ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਇਸ ptaka factory ਦੇ ਵਿੱਚ ਅੱਗ ਲੱਗਣ ਦੇ ਕਾਰਨ ਹੁਣ ਤੱਕ ਮਲਬੇ ਹੇਠ 5 ਲੋਕਾਂ ਦੀ, 5 ਮਜ਼ਦੂਰਾਂ ਦੀ ਜਿਹੜੀ ਹੈ ਉਹ ਮੌਤ ਹੋ ਗਈ ਹੈ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਡੇਰਾ ਪ੍ਰੇਮੀਆਂ ਵੱਲੋਂ, ਸੱਚਾ ਸੌਦਾ ਦੇ ਡੇਰਾ ਪ੍ਰੇਮੀਆਂ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਲਗਾਤਾਰ ਮਲਬੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਮਲਬੇ ਹੇਠ ਦੱਬੇ ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਲਿਆਂ ਵਾਲੇ ਵਿੱਚ ਇੱਕ ptaka factory ਨੂੰ ਭਿਆਨਕ ਅੱਗ ਲੱਗੀ ਹੈ, blast ਹੋਇਆ ਤੇ blast ਦੇ ਕਾਰਨ ਮਲਬੇ ਹੇਠ ਮਜ਼ਦੂਰ ਦੱਬੇ ਗਏ ਨੇ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੀ ਹੈ। ਕੀ ਕੁਝ ਕਿਹਾ ਇਸ ਮਾਮਲੇ ਸੰਬੰਧੀ, ਆਓ ਸੁਣ ਲੈਂਦੇ ਹਾਂ।
ਲੰਬੀ ਦੇ ਪਿੰਡ ਸਿੰਘੇ ਵਾਲੇ ਦੇ ਖੇਤਾਂ ਦੇ ਵਿੱਚ ਚੱਲ ਰਹੀ ptaka factory ਦੇ ਵਿੱਚ ਰਾਤ 1 ਵਜੇ ਦੇ ਕਰੀਬ ਇੱਕ ਭਿਆਨਕ blast ਹੁੰਦਾ ਹੈਗਾ। blast ਦੀ ਆਵਾਜ਼ ਇੰਨੀ ਸੀਗੀ ਕਿ ਪੂਰੇ ਹਲਕੇ ਦੇ ਵਿੱਚ ਜਿਹੜੇ ਹੈਗੇ ਆ ਸੁਣਵਾਈ ਦਿੱਤੀ ਹੈਗੀ ਆ। ਦੂਸਰੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਛੱਤ ਡਿੱਗਣ ਨਾਲ ਜਿਹੜੇ ਹੈਗੇ ਆ 5 ਦੇ ਕਰੀਬ ਜਿਹੜੇ ਲੋਕਾਂ ਦੀ ਜਿਹੜੀ ਹੈਗੀ ਹੈ ਲਾਸ਼ਾਂ ਕੱਢ ਲਈਆਂ ਗਈਆਂ ਹੈਗੀਆਂ। ਦੂਜੇ ਪਾਸੇ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਤੇ ਜਾਂ ਡੇਰਾ ਪ੍ਰੇਮੀਆਂ ਵੱਲੋਂ ਜਿਹੜਾ ਹੈਗਾ ਯਤਨ ਕੀਤੇ ਜਾ ਰਹੇ ਹੈਗੇ ਆ, ਕਿਉਂਕਿ ਛੱਤ ਡਿੱਗਣ ਕਰਕੇ ਜਿਹੜਾ ਹੈਗਾ ਸਭ ਮਜ਼ਦੂਰ ਜਿਹੜੇ ਕੁਝ ਦਬੇ ਵੀ ਹੋ ਸਕਦੇ ਹੈਗੇ ਆ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਫੈਕਟਰੀ ਦੇ ਵਿੱਚ 50 ਦੇ ਕਰੀਬ ਜਿਹੜੇ ਹੈਗੇ ਆ ਮਜ਼ਦੂਰ ਕੰਮ ਕਰ ਰਹੇ ਸੀਗੇ, ਜਿਸ ਕਰਕੇ 5 ਜਣਿਆਂ ਦੀਆਂ ਜਿਹੜੀਆਂ ਹੈਗੀਆਂ ਡੈੱਡ ਬੋਡੀਆਂ ਜਿਹੜੀਆਂ ਹੈ ਇਸ ਮਲਬੇ ਦੇ ਥੱਲੋਂ ਕੱਢ ਲਈਆਂ ਗਈਆਂ ਹੈਗੀਆਂ। ਦੂਸਰੇ ਜਿਹੜੇ ਜ਼ਖਮੀਆਂ ਨੂੰ ਜਿਹੜਾ ਹੈਗਾ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਜਿਹੜਾ ਭਰਤੀ ਕਰਵਾਇਆ ਗਿਆ, ਭਾਵੇਂ ਬਠਿੰਡੇ ਦਾ ਏਮਜ਼ ਹਸਪਤਾਲ ਹੋਵੇ ਜਾਂ ਲੰਬੀ ਦਾ ਹਸਪਤਾਲ ਹੋਵੇ ਜਾਂ ਜਿਵੇਂ ਕਿ ਬਾਦਲ ਜਾਂ ਲੰਬੀ ਦੇ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਗਿਆ। ਲਗਾਤਾਰ ਜਿਹੜਾ ਪ੍ਰਸ਼ਾਸਨ ਜਾਂ ਡੇਰਾ ਪ੍ਰੇਮੀ ਜਿਹੜੇ ਹੈਗੇ ਆ ਮਲਬੇ ਦੇ ਥੱਲੋਂ ਜਿਹੜਾ ਹੈਗਾ ਭਾਲ ਕੀਤੀ ਜਾ ਰਹੀ ਹੈਗੀ ਕਿ ਹੋਰ ਵੀ ਸ਼ਖਸ ਜਾਂ ਇੱਕ ਮਜ਼ਦੂਰ ਜਿਹੜੇ ਹੈਗੇ ਦਬੇ ਹੋਣ ਹੋ ਸਕਦੇ ਹੈਗੇ, ਜਿਸ ਕਰਕੇ ਲਗਾਤਾਰ ਪ੍ਰਸ਼ਾਸਨ ਲੱਗਿਆ ਹੋਇਆ। ਬੇਸ਼ੱਕ ਜਿਹੜਾ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੇ ਤੌਰ ਤੇ ਜਿਹੜੇ ਯਤਨ ਕੀਤੇ ਜਾ ਰਹੇ ਹੈਗੇ ਆ, ਮਲਬੇ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਇਹ ਤਾਂ ਹੋਰ ਜਿਵੇਂ ਜਿਵੇਂ ਮਲਬਾ ਚੱਕਿਆ ਜਾਊਗਾ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਕਿੰਨੇ ਕੁ ਲੋਕਾਂ ਦੀ ਮੌਤ ਹੋਈ ਹੈ। ਪਰ ਹੁਣ ਤੱਕ ਜਿਹੜੀ ਹੈਗੀ ਹੈ 5 ਲੋਕਾਂ ਦੀ ਪੁਸ਼ਟੀ ਹੋ ਚੁੱਕੀ ਹੈਗੀ ਹੈ ਤੇ ਇੱਕ ਜ਼ਖਮੀਆਂ ਨੂੰ ਜਿਹੜਾ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਉਹ ਟ੍ਰੀਟਮੈਂਟ ਲਈ ਅਸੀਂ ਭੇਜੇ ਹੈ ਤੇ ਹਲੇ 3-4 ਬੰਦੇ ਲੱਗਦਾ ਜਿਹੜੀ ਬਿਲਡਿੰਗ ਡਿੱਗੀ ਆ ਰਿਹਾਇਸ਼ੀ ਹੈ, ਇਹਨਾਂ ਦੇ ਵਿੱਚ ਰਿਹਾਇਸ਼ ਵੀ ਸੀ ਲੇਬਰ ਦੀ, ਔਰ 2-3 ਬੰਦੇ ਵਿੱਚ ਦੱਬੇ ਹੋਏ ਆ। ਉਹਦਾ ਜਿਹੜਾ ਹੈਗਾ ਕੰਮ ਬਚਾਓ ਚੱਲਦਾ, ਉਹ ਹਲੇ ਉਹਦੇ ਵਿੱਚੋਂ ਕੱਢ ਕੇ ਮਲਬੇ ਥੱਲੋਂ ਪਤਾ ਲੱਗੂਗਾ ਕਿੰਨੀ ਡੈੱਡ ਬੋਡੀ ਹੋਰ ਹੈ।
ਮਤਲਬ ਇਹ ਬੰਦੇ ਜਿਹੜੇ ਜ਼ਖਮੀ ਕਿੰਨੇ ਕੁ ਸੀਗੇ?
ਜ਼ਖਮੀ ਜਿਹੜੇ ਅਸੀਂ ਮੌਕੇ ਤੇ ਆਏ ਉਦੋਂ 4 ਸੀਗੇ।
ਉਹਨਾਂ ਕੋਈ ਲੇਡੀ ਜੈਂਟਸ ਕੋਈ ਬੱਚੇ ਵਗੈਰਾ?
ਨਹੀਂ, ਚਾਰੇ ਜੈਂਟਸ ਸੀਗੇ ਤੇ ਉਹ ਚਾਰੇ ਅਸੀਂ ਜਿਹੜੇ ਭੇਜੇ ਆ ਤੇ 2 ਬੰਦੇ ਦੀ ਕੈਜੂਅਲਟੀ ਹੋਈ ਸੀ।
ਠੀਕ ਹੈ, ਠੀਕ।
ਚਲੋ ਬਾਕੀ ਦੱਬੇ ਉਹਨਾਂ ਦਾ ਬਾਅਦ ਚ ਮਲਬਾ ਹਟਾਉਣ ਹਾਈਡਰਾ ਵਗੈਰਾ ਮੰਗਾਈ ਹੈ, ਬਚਾਅ ਕਾਰਜ ਚੱਲਦੇ ਆ, ਉਹ ਤੋਂ ਪਤਾ ਲੱਗੂਗਾ ਹੋਰ ਕਿੰਨੇ।
ਤੇ ਇਹਦਾ ਕੋਈ ਮਾਲਕ ਵਗੈਰਾ ਕੌਣ ਹੈ? ਤੇ ਜੀ ਇਹ ਕੋਈ ਮਨਜ਼ੂਰੀ?
ਮਾਲਕ ਇਹਦਾ ਪਤਾ ਲੱਗਿਆ ਤਰਸੇਮ ਸਿੰਘ ਹੈ ਸੰਘੇ ਵਾਲੇ ਦਾ ਕੋਈ, ਤੇ ਉਹਨਾਂ ਦੀ ਹੈਗੀ ਹੈ ਇਹ।
ਠੀਕ ਹੈ ਜੀ। ਇਹ ਕੋਈ ਮਨਜ਼ੂਰਸ਼ੁਦਾ ਸੀ ਜਾਂ ਗੈਰ ਕਾਨੂੰਨੀ ਸੀ?
ਮਨਜ਼ੂਰ ਸ਼ੁਦਾ, ਮਨਜ਼ੂਰ ਸ਼ੁਦਾ।
ਮਨਜ਼ੂਰਸ਼ੁਦਾ ਹੈ ਇਹ। ਤੇ ਕਿਸ ਪੱਧਰ ਦੀ ਫੈਕਟਰੀ ਸੀ, ਕਿਸ ਪੱਧਰ ਦਾ ਕੋਈ ਇਹਦਾ ਕੋਈ ਮਨਜ਼ੂਰੀ ਸੀ ਜਾਂ ਕਿਸ ਦਾ ਕੋਈ?
ਇਹ ਤਾਂ ਹੁਣ ਬਾਅਦ ਚ ਪਤਾ ਲੱਗੂਗਾ। ਇਹ ਤਾਂ ਸਿਰਫ ਆਪਣੇ ਤੋਂ ਇੰਨੀ ਮਨਜ਼ੂਰੀ ਕਿ ਸੇਫਟੀ ਆ, ਖੇਤਾਂ 'ਚ ਹੈ, ਬਾਹਰ ਬਾਹਰ ਆ, ਰਿਹਾਇਸ਼ੀ ਏਰੀਏ 'ਚ ਨਹੀਂ ਹੈਗੀ।
ਉਹ ਜਿਹੜੀ ਹੈਗੀ ਹੈ ਸ਼ਰਤਾਂ ਪੂਰੀਆਂ ਕਰਨ ਮੁਤਾਬਕ ਇਹ ਬਾਰ-ਬਾਰ ਹੈ। ਬਾਕੀ ਉਹਨੂੰ ਬੁਲਾਵਾਂਗੇ ਜਿਹੜਾ ਮਾਲਕ ਹੈ, ਉਹ ਤੋਂ ਅੱਗੇ ਡਾਕੂਮੈਂਟ ਚੈੱਕ ਕਰਕੇ ਪਤਾ ਲੱਗੂਗਾ ਕੀ ਹੈ ਫਿਲਹਾਲ।
ਅੱਜ ਸਵੇਰੇ ਤੜਕੇ ਡਿਸਟ੍ਰਿਕਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਲੇਟ ਨਾਈਟ ਜੋ ਹੈਗਾ ਇੱਕ ਪਿੰਡ ਸਿੰਘੇ ਵਾਲਾ, ਜੋ ਕਿਲਿਆਂ ਵਾਲੀ ਥਾਣੇ ਦੇ ਉਸ ਏਰੀਏ ਤੇ ਹੈਗਾ, ਇੱਥੇ ਕੋਈ ਪਿੰਡ ਤੇ ਫੈਕਟਰੀ ਪਟਾਕਿਆਂ ਦੀ ਜੋ ਸੀਗੀ ਯੂਨਿਟ ਜੋ ਹੈ, ਉਹ ਇੱਕ ਉਸ ਤੇ ਇਨਫੋਰਮੇਸ਼ਨ ਮਿਲੀ ਸੀ। ਉਸ ਤੇ ਮੌਕੇ ਤੇ ਵਿਜ਼ਿਟ ਕੀਤਾ ਗਿਆ ਤਾਂ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਕਿ ਇੱਥੇ ਕੋਈ ਸ਼ਾਮ ਨੂੰ ਜੋ ਪਟਾਕੇ ਯੂਨਿਟ ਤੇ ਦੋ ਇੱਕ ਸੈਟਅਪ ਕੀਤੇ ਹੋਏ ਸੀ, ਇੱਕ ਥਾਂ ਤੇ ਯੂਨਿਟ ਤੇ ਪਟਾਕੇ ਬਣਾਏ ਜਾ ਰਹੇ ਸੀਗੇ, ਦੂਸਰੇ ਤੇ ਪੈਕੇਜਿੰਗ ਯੂਨਿਟ ਸੀ। ਤੋ ਉੱਥੇ ਮੌਕੇ ਤੇ ਪਹੁੰਚ ਕੇ ਜੋ ਗੱਲ ਅੱਜ ਅਰਲੀ ਮਾਰਨਿੰਗ ਪਤਾ ਚੱਲੀ ਕਿ ਰਾਤ ਨੂੰ ਜੋ ਫਾਇਰ ਕ੍ਰੈਕਰ ਜੋ ਮਟੀਰੀਅਲ ਸੀ, ਉੱਥੇ ਅੱਗ ਲੱਗੀ। ਉੱਥੇ ਫਿਰ ਧਮਾਕਾ ਜਿਹੜਾ ਛੋਟਾ ਹੋਇਆ, ਉੱਥੇ ਫਿਰ ਇਹ ਬਿਲਡਿੰਗ ਦੇ ਜੋ ਹੈ ਉਹ ਕੋਲੈਪਸ ਕਰਕੇ ਇੱਥੇ ਕੈਜੁਅਲਟੀ ਹੋਈ ਹੈਗੀ ਹੈ। ਤੋ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਤੇ ਗੱਲ ਸਾਹਮਣੇ ਆਈ ਹੈ, ਜੋ ਲੇਬਰ ਇੱਥੇ ਕੰਮ ਕਰਦੀ ਸੀ, ਕੁਝ ਪੈਕੇਜਿੰਗ ਯੂਨਿਟ ਦੇ ਕਰਕੇ ਕੋਈ ਲੇਬਰ ਸੋ ਰਹੀ ਸੀਗੀ, ਕੁਝ ਲੇਬਰ ਕੁਝ ਰਾਤ ਨੂੰ ਕੰਮ ਵੀ ਕਰ ਰਹੀ ਸੀਗੀ। ਤੋ ਇੱਥੇ ਇਨੀਸ਼ੀਅਲ ਵੈਰੀਫਿਕੇਸ਼ਨ ਤੇ 4 ਲੋਸ ਆਫ ਲਾਈਫ ਦੀ ਜੋ ਇਨੀਸ਼ੀਅਲ ਪ੍ਰੀਲਿਮਿਨਰੀ ਗੱਲ ਸਾਹਮਣੇ ਆਈ ਹੈ ਤੇ ਪੁਲਿਸ ਦੇ ਵੱਲੋਂ ਇਸ 'ਚ ਪ੍ਰੋਮਪਟਲੀ ਜੋ ਵੀ ਇੱਕ ਕਾਰਵਾਈ ਬਣਦੀ ਸੀ, ਉਸ ਤੇ ਕੀਤੀ ਜਾ ਰਹੀ ਹੈ। ਰੈਸਕਿਊ ਜੋ ਕਰਕੇ ਜੋ ਇੰਜਰਡ ਸੀਗੇ, ਉਹਨਾਂ ਨੂੰ ਬਠਿੰਡਾ ਏਮਸ ਤੇ ਕੁਝ ਸਿਵਲ ਹਸਪੀਟਲ 'ਚ ਵੀ ਕਰਾਇਆ ਗਿਆ ਹੈਗਾ। ਤੋ ਅੱਗੇ ਫਰਦਰ ਜੋ ਵੀ ਕਾਰਵਾਈ ਪੁਲਿਸ ਦੇ ਵੱਲੋਂ ਬਣਦੀ ਹੈਗੀ, ਉਹ ਕੀਤੀ ਜਾਏਗੀ।
ਸਰ, ਇਹ ਫੈਕਟਰੀ ਲੀਗਲੀ ਸੀ ਜਾਂ ਅਨਲੀਗਲੀ ਸੀ?
ਸਰ, ਇਹ ਫੈਕਟਰੀ ਮਨਜ਼ੂਰ
ਕਿਹਨਾਂ ਦੇ ਨਾਂ ਤੇ ਚੱਲ ਰਹੀ ਸੀ?
ਇਹ it's very premature to say ਕਿ ਉਹ ਚੀਜ਼ ਜੋ ਹੈ ਡੀਸੀ ਆਫਿਸ ਤੇ ਜਾਂ ਉਹ ਸਿਵਲ ਸਾਈਡ ਤੋਂ ਹੀ ਵੈਰੀਫਾਈ ਕਰਕੇ ਕਲੀਅਰ ਕੀਤੀ ਜਾ ਸਕਦੀ ਹੈ ਗੱਲ ਕਿ ਕੀ ਉਸਦਾ ਪੋਜੀਸ਼ਨ ਸੀ।
ਮਾਲਕ ਕੌਣ ਸੀ ਸਰ, ਇਹਦਾ ਕੋਈ ਪਤਾ ਲੱਗਾ?
ਇਹ ਹਾਲੇ ਇਨੀਸ਼ੀਅਲੀ ਜੋ ਹਾਲੇ ਜੋ ਇਨੀਸ਼ੀਅਲ ਵੈਰੀਫਿਕੇਸ਼ਨ ਲੱਗ ਰਹੀ ਹੈ ਕਿ ਜੋ ਫਾਇਰ ਕ੍ਰੈਕਰ ਮਟੀਰੀਅਲ ਹੈਗਾ, ਉਸ ਨੂੰ ਲੈ ਕੇ ਹੀ ਕੋਈ ਚੀਜ਼ ਇਨੀਸ਼ੀਏਟ ਹੋਈ ਹੈਗੀ।
ਕਾਰਨਾਂ ਦਾ ਕੋਈ ਪਤਾ ਲੱਗਿਆ ਜੀ, ਕਾਰਨ blast ਹੋਣ ਦਾ?